ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਹੈਗੇ ਆ ਜੀ ਟੋਟਲ 5, ਤਾਂ 3 ਵਹਿੜਾਂ, 2 ਵੱਛੀਆਂ, 5 ਨਗ ਇਹ ਆ ਤੇ 2 ਬਾਈ ਕੋਲ ਬੱਕਰੇ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9872416597।
ਠੀਕ ਆ ਵੀਰੇ, ਤੇ ਅੱਜ ਨਗ ਹੈਗੇ ਫਿਰ ਆਪਣੇ ਕੋਲ ਟੋਟਲ 7 ਹੋ ਗਏ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰਗੇ ਜੀ?
ਆ ਸੱਜਰ ਤੋਂ ਹੀ ਕਰ ਲਓ ਵੀਰ।
ਸੂਈ ਸਵਾਈ ਵੈੜ ਤੋਂ ਸ਼ੁਰੂ ਕਰਦੇ ਆਂ ਵੀਰੇ। ਪਹਿਲਾਂ ਤਾਂ ਤੁਸੀਂ ਕੱਦ ਵੈੱਡ ਚੈੱਕ ਕਰ ਲਓ, ਤਿਆਰੀ ਬਹੁਤ ਸੋਹਣੀ ਆ, ਮਿਲਕ ਰਿਕਾਰਡ ਬਹੁਤ ਚੰਗਾ ਤੇ ਉਦੂੰ ਜ਼ਿਆਦਾ ਚੰਗਾ ਇਹਦੇ ਮਗਰ ਵੀਰੇ ਬੱਚਾ ਆ ਜਾਂਦਾ। ਸੂਆ ਕਿੰਨਵਾਂ ਸੂਈ ਆ ਬਾਈ ਇਹ?
ਇਹ ਸੂਆ ਵੀਰ ਤੀਜਾ ਸੂਆ, ਓਰੀਜਨਲ ਸੂਈ ਆ।
ਤੀਜਾ ਸੂਆ ਓਰੀਜਨਲ ਸੂਈ ਆ।
ਹਾਂ,
ਨਹੀਂ ਅਗਲਾ ਦੂਜੇ ਤੋਂ ਗਾਂਹ ਨਹੀਂ ਜਾਣ ਦਿੰਦਾ ਹੈ।
ਉਹ ਬਾਈ ਗੱਲ ਸੁਣ, ਇਹਦਾ ਜਦੋਂ ਬਾਈਆਂ ਤੋਂ ਮੈਂ ਲੈ ਲਈ ਵੈੜ, ਆਪਣੀ ਲੋਕਲ ਇੱਥੋਂ ਤੋਂ ਗਈ ਆ ਇਹ, ਕਿਉਂਕਿ ਇਹ ਪਲੂਣ ਵੱਛੀ ਪਹਿਲੇ ਸੂਏ ਮੈਥੋਂ ਗਈ ਆ।
ਹੂੰ। ਅੱਛਾ, ਨੇੜੋਂ ਹੀ ਲਈ ਆ। ਅੱਛਾ,
ਜਦੋਂ ਮੈਂ ਸੌਦਾ ਸੁਦਾ ਕਰ ਲਿਆ ਫੇਰ ਦੱਸਿਆ, ਕਹਿੰਦਾ ਗਾਂ ਸਿਆਣੀ ਕਿ ਨਹੀਂ ਸਿਆਣੀ।
ਹਾਂ,
ਮੈਂ ਬੰਦਿਆਂ ਨੂੰ ਭੁੱਲਿਆ ਵਾ ਸੀਗਾ, ਕਿਉਂਕਿ ਆਪਣੇ ਕੋਲ ਆਉਂਦੇ ਭਰਾ ਵਾਲੇ ਆ ਨਾ, ਚਾਹੇ ਗੱਲ ਟਾਈਮ ਬਹੁਤ ਹੋ ਗਿਆ, ਕਿਉਂਕਿ ਦਿੱਤੀਆਂ ਵੀ ਕਰਮ ਵਾਲੀਆਂ ਤਿੰਨੇ ਵੱਛੀਆਂ ਹੀ ਆ, ਦੋ ਵੱਛੀਆਂ ਉਹਨਾਂ ਦੇ ਘਰ ਖੜੀਆਂ, ਤੀਜੀ ਵੀ ਵੱਛੀ ਕੋਈ ਦਿੱਤੀ ਅੱਜ।
ਅੱਛਾ, ਤੀਜੀ ਅੱਜ ਵੀ ਵੱਛੀ ਦਿੱਤੀ ਆ।
ਹਾਂ, ਬਾਹਲੇ ਚੰਗੇ ਟੀਕੇ ਦੀ ਵੱਛੀ ਆ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹ ਸੂਈ ਹੈ 6:30 ਦਾ 7 ਦਾ ਟਾਈਮ ਸੀ ਸੁਬਾਹ ਦਾ ਅੱਜ ਦਾ ਜੀ।
ਹਜੇ
ਬਸ ਹੁਣ ਜੇ ਅੱਧੇ ਜ਼ਿਆਦੇ ਥੱਲੇ ਲੌਂਕਦੀ ਸੀ, ਉਹ ਧਾਗੇ ਨਾਲ ਮੈਂ ਬੰਨੀ ਆ,
ਹਾਂ, ਜੇਰ ਤਾਂ ਲਗਭਗ ਪੈ ਸਿਰੇ ਵਾਲਾ ਕੰਮ ਹੀ ਆ, ਮਾੜੇ ਜੇ ਬਹਿ ਜੇ ਜੇਰ ਤੱਕ ਵੀਡੀਓ ਪ੍ਰੋਪਰ ਬਣ ਜੂਗੀ।
ਬਹਿ ਗਈ ਤੇ ਜੇ ਡਿੱਗ ਪੈਣੀ ਆ, ਬਾਕੀ ਆਪਾਂ ਜੋ ਡਿੱਗ ਪਈ ਵੀਡੀਓ ਬਣਾ ਲਾਂਗੇ। ਹਾਂਜੀ, ਇਹ ਬਈ ਪਲੂਣ ਹੇਠੋਂ ਮੈਂ 20 ਕਿਲੋ ਤੇ ਚਵਾ ਕੇ ਦਿੱਤੀ ਸੀਗੀ।
ਠੀਕ ਆ। ਪਲੂਨ ਹੇਠੋਂ ਆਪਾਂ ਚਵਾ ਕੇ ਦਿੱਤੀ ਆ।
ਹਾਂ, ਚਵਾ ਕੇ ਦਿੱਤੀ ਸੀ ਬਾਈ, ਕਹਿਣ ਦੀ ਗੱਲ ਨਹੀਂ, ਕੱਲਾ ਕਿਸੇ ਪਾਸੋਂ ਵੱਛੀ ਨੂੰ ਹੱਥ ਤਰਾ ਨਹੀਂ, ਕੱਲੇ ਸਿੰਗਾਂ ਦਾ ਤਰਾ।
ਠੀਕ ਆ। ਸਿੰਗ ਮਾਰਦੀ ਨਹੀਂ ਤਾਂ ਫਿਰ ਤਾਂ ਕੋਈ ਵੱਟਾ ਵੀ ਨਹੀਂ।
ਬਾਈ ਜਵਾਕ ਖੋਲੀ ਵੀਰੇ, ਸੈਰ ਵੀ ਨਹੀਂ ਹਿਲਾਉਂਦੀ, ਇੰਨੀ ਠੰਡੀ ਆ।
ਅੱਛਾ,
ਹਾਂ, ਬਾਕੀ ਕਰਮ ਵਾਲੀ ਦਿੰਦੀ ਵੱਛੀਆਂ, ਠੀਕ ਆ ਨਾ, ਦੁੱਧ ਬਹੁਤ ਚਵਾਊਗੀ।
ਹੂੰ,
ਇੱਕ ਚੀਜ਼ ਦੱਸਦਾ ਵੀ ਇਹਨੇ ਚਵਾਤਾ ਦੁੱਧ ਦੂਜੇ ਸੂਏ, ਉਹ ਦੱਸਦੇ ਸੀ, ਕਹਿੰਦੇ ਜੀ 25-26 ਲੀਟਰ ਦੁੱਧ ਚੋ ਲਿਆ ਸੀ।
ਚੋਇਆ ਵਾ।
ਹਾਂ, ਇੱਕ ਜੀ ਕਰਮ ਵਾਲੀ ਦਾ ਪਤਾ ਨਹੀਂ 25 ਦੇਵੇ ਕਿ 30 ਦੇਵੇ, ਕਿਉਂਕਿ ਮੌਸਮ ਰੁੱਤ ਵਧੀਆ ਆ ਗਈ, ਮੌਸਮ ਠੰਡਾ ਆ ਗਿਆ।
ਠੀਕ ਆ। ਮੂਹਰੇ ਮੌਸਮ ਚੰਗਾ ਆ ਗਿਆ, ਜਦੋਂ ਨੂੰ ਇਹਨੇ ਸਾਫ਼ ਹੋਣਾ ਕਣਕ ਕੁਣਕ ਚੱਲ ਕੇ ਉਦੋਂ ਨੂੰ ਠੰਡਾ ਹੋ ਜਾਣਾ ਮੌਸਮ ਪੂਰੇ।
ਹਾਂ, ਬਾਕੀ ਬਰਾੜਾ ਨੇੜੇ ਹੋ ਕੇ ਥਣ ਚੈੱਕ ਕਰਾ ਦੇ ਵੈੜ ਦੇ, ਤੇ ਪੰਡ ਚੱਲ ਹੈਗੀ ਹੈਗੀ ਆ, ਤੇ ਕਰਮ ਵਾਲੀ ਨੂੰ ਥਣ ਵੇਖ ਆਓ ਜਾਂ ਲੱਗੇ
ਹੂੰ, ਪੰਡ ਲਾਈ ਫਿਰਦੀ ਆ ਹਵਾਨੇ ਦੀ। ਲੈ ਕਰੋ ਚੈੱਕ, ਆ ਮਿਲਕ ਵੇਨ ਚੈੱਕ ਕਰ ਲਓ।
ਧਾਰਾਂ ਵੀ ਮਾਰ ਕੇ ਵਿਖਾ ਦਿੰਦੇ ਆਪਾਂ, ਇਹ ਨਹੀਂ ਤਾਂ ਇੰਨੀ ਠੰਡੀ ਆ ਨਾ ਬੱਚੀ, ਵੱਛੀ ਲਾਈ ਚ ਨਾ ਲਾਈ, ਲੈ ਪੰਪ ਹੁੰਦੀ ਚਵਾਈ ਥਾਂ ਚਾਰੇ ਥਾਂ ਦੀ ਇੱਕੋ ਜਿਹੀ ਆ।
ਅੱਛਾ, ਜਿਵੇਂ ਮਰਜ਼ੀ ਬੈਠਾ ਰਵੇ। ਠੀਕ ਆ,
ਲੈ
ਸਹੀ ਗੱਲ ਆ। ਉਂਗਲ ਵਰਗੀ ਮੋਟੀ ਆਉਂਦੀ ਆ ਹਨਾ।
ਮਿੰਟ ਯਾਰ 5 ਲੱਗਣੇ ਨੀ, ਜਿਹੜਾ ਕੋਈ ਭੈਣ ਭਰਾ ਲੈ ਗਿਆ ਯਾਦ ਕਰੂਗਾ, ਦੋ ਕੰਨਾਂ ਜਿੰਨਾ ਦੁੱਧ ਚਵਾਊਗੀ ਕੱਲੀ ਵੈੜ।
ਹੂੰ ਹੂੰ ਹੂੰ। ਜੇ ਬਈ ਸਿੰਗ ਨਾ ਹੁੰਦੇ ਤਾਂ ਬਾਹਲੇ ਰੁਪਈਆਂ ਦੀ ਵੈੜ ਸੀ। ਦੁੱਧ ਇਹਨੇ ਓਨਾ ਹੀ ਦੇ ਦੇਣਾ, ਸਿੰਗਾਂ ਦਾ ਤਾਂ ਵੱਟਾ ਵੀ ਫਿਰ ਕੀ ਹੁੰਦਾ ਬਈ ਜਦੋਂ ਮਾਰਦੀ ਨਾ ਹੋਵੇ।
ਆ ਜਾ ਪੁੱਤ।
ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ।
ਇਹਦਾ ਬਈ ਜੇ ਸਿੰਗ ਬਣਾ ਦਈਏ, ਮਾੜੇ ਮਾੜੇ ਰਹਿ ਜਾਣੇ, ਡੂਢੇ ਜਿਹੇ ਰਹਿ ਜਾਣੇ ਆ, ਅਜੇ ਸਿੰਗ ਇਹਦੇ ਬਣੇ ਨਹੀਂ ਹੈਗੇ,
ਮਾੜੇ ਮਾੜੇ ਰਹਿ ਜਾਣੇ ਆ, ਬਣੇ ਨਹੀਂ ਫਿਰ ਤਾਂ ਇੰਨੇ ਇੰਨੇ ਰਹਿ ਜਾਣੇ, ਦੋ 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 ਫੁੱਲ।
ਮਾੜੇ ਮਾੜੇ ਚੋਬੇ ਜਿਹੇ ਰਹਿ ਜਾਣੇ, ਜਿਵੇਂ ਉਹ ਨਹੀਂ ਦੂਜਾ ਤੇਜ਼ਾਬ ਜਿਹਾ ਲਾ ਦਿੰਦੇ ਆ ਵੀ ਮਗਰੋਂ ਚੋ ਫੁੱਟਾਂ ਜਿਹੀਆਂ ਕਰੇ ਆਉਂਦੇ ਆ, ਉਹ ਚੀਜ਼।
ਹਾਂ ਹਾਂ, ਓਡੇ ਓਡੇ ਰਹਿ ਜਾਣੇ ਆ।
ਹਾਂ, ਮਾੜੇ ਮਾੜੇ ਰਹਿ ਜਾਣੇ ਆ।
ਸਹੀ ਗੱਲ ਆ ਜੀ। ਤੁਸੀਂ ਤਿਆਰੀ ਚੈੱਕ ਕਰੋ, ਐਨ ਪੰਡ ਲਾਈ ਫਿਰਦੀ ਆ, ਜੇਰ ਤਾਂ ਪੈ ਜੂਗੀ ਬਸ ਸਿਰੇ ਤੇ ਹੀ ਆ।
ਬਰਾੜਾ ਬੈਠਾ ਨੀਗਾ, 7 ਕਿਲੋ ਬੋਲਾ ਚੋਤਾ ਦੇਠੋਂ, 7 ਲੀਟਰ।
ਇਹਦੇ ਥੱਲੋਂ ਫੇਰ ਜਾ ਕੇ ਬੈਠਾ ਗਿਆ।
ਹਾਂ, ਇਹ ਤੁਰਿਆ ਨਹੀਂ ਜਾਂਦਾ ਸੀ ਬੈੱਡ ਤੋਂ, ਨਾ ਬੈਠਾ ਜਾਂਦਾ ਸੀ।
ਠੀਕ ਆ, ਪੰਡ ਲਾਈ ਫਿਰਦੀ ਹਵਾਨੇ ਦੀ, ਦੇਖ ਵੀ ਸਕਦੇ ਹੋ ਤੁਸੀਂ, ਪੂਰਾ ਟੌਪ ਦਾ ਹਵਾਨਾ, ਮੁੱਠੀ ਵਾਲਾ ਥਣ।
ਜੇ ਖਾਲੀ ਕਰਨੀ ਸੀ 10-12 ਕਿਲੋ ਕੱਢਣਾ ਸੀ ਬੈਠ ਨੇ, ਹਜੇ ਥੱਲੇ ਛੱਡਿਆ ਅੱਧਾ ਦੁੱਧ ਮੈਂ।
ਸਹੀ ਗੱਲ ਆ ਜੀ। ਰੋਕ ਲਈ ਇੱਥੇ, ਮੈਨੂੰ ਧਿਆਨ ਨਾਲ ਦਿਖਾ ਲੈਣ ਦੇ।
ਅੱਛਾ ਪੁੱਤ,
ਲਓ ਜੀ ਚੈੱਕ ਕਰੋ ਹਵਾਨਾ, ਪਿੱਛੇ ਨੂੰ ਵੀ ਗਿੱਠ ਫਿਰਦਾ, ਧੁੰਨੀ ਤੋਂ ਲੈ ਕੇ ਸਟਾਰਟ ਹੋਇਆ ਵਾ, ਇੰਚੀ ਵੀ ਇੱਥੇ ਨਹੀਂ ਧੁੰਨੀ ਚ, ਮਿਲਕ ਵੇਨ ਰੱਸੇ ਵਰਗੀ ਆਉਂਦੀ ਆ, ਥਣ ਪੂਰਾ ਮੁੱਠੀ ਵਾਲਾ। ਬਾਈ ਦੱਸਦਾ ਕਿ ਪਹਿਲੇ ਸੂਏ 20 ਕਿਲੋ ਚਵਾ ਕੇ ਦਿੱਤੀ ਸੀਗੀ, ਐਤਕੀ ਯਾਰ ਪਿਛਲੇ ਸੂਏ ਦਿੱਤਾ ਸੀ ਇਹਨੇ 26 ਕਿਲੋ, ਤੇ ਐਤਕੀ ਯਾਰ ਉਮੀਦ ਤਾਂ ਵੱਧਦੀ ਆ, ਤੁਸੀਂ ਚਾਹੇ 25-26 ਕਿਲੋ ਹੀ ਮੰਨ ਕੇ ਆ ਜਾਓ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਖੋੜ ਛਾਂ ਕਿਤੇ ਭੂਰਾ ਵੀ ਨਹੀਂ, ਪੰਡ ਲਾਈ ਫਿਰਦੀ ਆ ਹਵਾਨੇ ਦੀ, ਚਵਾਈ ਦੀ ਇੰਨੀ ਚੰਗੀ ਆ।
ਆ ਮਾੜਾ ਵਿਖਾ ਦੇ ਸਾਈਡ ਪਾਸਾ, ਕੋਈ ਨਾ ਇਹ ਮਾਰ ਦੇ।
ਲੈ ਕਰੋ ਜੀ ਚੈੱਕ।
ਕੋਈ ਸਾਈਡ ਪਾਸਾ ਹੈਗਾ ਕਿਸੇ ਪਾਸੋਂ?
ਨਾ ਜੀ ਨਾ, ਪੂਰਾ ਵੀ
ਹਾਂ, ਕਈ ਕਈ ਭਰਾ ਕਹਿੰਦੇ ਜੇਰ ਲੌਂਕਦੀ ਸੀ ਯਾਰ ਵੀ ਸਾਨੂੰ ਲੇਵਾ ਨਹੀਂ ਮਗਰੋਂ ਦਿਸਿਆ ਨਹੀਂ, ਤਾਂ ਹੁਣ ਆਪਾਂ ਪਾਸੇ ਕੀਤੀ।
ਦਿਸਿਆ ਨੀਗਾ। ਠੀਕ ਆ, ਠੀਕ ਆ। ਬੱਚਾ ਬਹੁਤ ਚੰਗਾ ਦਿੱਤਾ, ਵੱਛੀ ਮਗਰ। ਡਿਮਾਂਡ ਫਿਰ ਉਹ ਕਰੀ ਬਈ ਜਿਹੜਾ ਬੰਦਾ ਫੋਨ ਲਾਵੇ ਕਵੇ ਬਈ ਖਾਤਾ ਨੰਬਰ ਦੇ ਦੇ।
ਇਹ ਬਰਾੜਾ ਮੁੱਲ ਨਹੀਂ ਕਰਨਾ ਅੱਜ, ਮੁੱਲ ਕਰਾਉਣ ਦਾ ਭਾਵੇਂ 70 ਕਰਾ ਲਓ, ਇਹ 65,000 ਚ ਛੋੜ ਕਰਾਂਗੇ।
ਅੱਜ
ਹਾਂ, ਜੇ ਸਿੰਗ ਨਾ ਹੁੰਦੇ ਬੱਛੀ 85,000 ਦੀ, 100 ਨਹੀਂ ਘਟਦੀ ਸੀ।
ਨਹੀਂ ਕੱਟਦੀ ਸੀ।
ਕਈ ਹੁਣ ਭੈਣ ਭਰਾ ਫੋਨ ਲਾ ਕੇ ਐਂ ਵੀ ਕਹਿਣਗੇ ਬਾਈ ਤੇਰੀ ਗਾਂ ਦੇ ਸਿੰਗ ਆ, ਤੇ ਸਿੰਗ ਨਾ ਤੇ ਫਿਰ ਮੈਂ ਵੀ ਨਹੀਂ ਦਿੰਦਾ ਸੀ, ਨਾ ਗਾਉਂ ਮਿਲਣੀ ਸੀਗੀ।
ਫਿਰ ਗਾਉਂ ਵੀ ਨਹੀਂ ਮਿਲਣੀ ਸੀ, ਗਾਉਂ ਵੀ ਨਹੀਂ ਮਿਲਣੀ ਸੀਗੀ।
ਬਾਕੀ ਇੱਕ ਗੱਲ ਹੋਰ ਆ ਬਰਾੜਾ, ਜਿਹੜਾ ਪਸ਼ੂ ਸਿੰਗਾਂ ਵਾਲਾ ਕੁਦਰਤ ਵੱਲੋਂ ਤੰਦਰੁਸਤ ਹੀ ਰਹਿੰਦਾ, ਬਿਮਾਰ ਘੱਟ ਹੁੰਦਾ।
ਬਿਮਾਰ ਘੱਟ ਹੁੰਦਾ, ਬਹੁਤ ਫਰਕ ਪੈਂਦਾ ਇਹ ਚੀਜ਼ ਦਾ।
ਉਹ ਬੰਦੇ ਨੇ ਦੱਸਿਆ, ਕਹਿੰਦੇ ਬਈ ਇੰਨੀ ਸਿਹਤ ਚੰਗੀ ਇਹਨਾਂ ਦੇ ਕਰਮ ਵਾਲੀ ਦੀ, ਖਾਂਦੀ ਪੀਂਦੀ ਬਥੇਰਾ, ਦੁੱਧ ਜਿੰਨਾ ਪਾਲਾ ਉਨਾ ਚੋਲਾ। ਤੇ ਕਹਿੰਦੇ ਅਸੀਂ ਇੱਕ ਦਿਨ ਟੈਰਾਮਾਈਸਿਨ ਦੀ ਗੋਲੀ ਵੀ ਨਹੀਂ ਦੇ ਕੇ ਦੇਖੀ ਇਹ ਗਾਂ ਨੂੰ, ਜਮਾ ਹੀ ਨਹੀਂ ਚੜਿਆ ਯਾਰ।
ਬੁਖਾਰ ਵੀ ਨਹੀਂ ਚੜਿਆ ਕਿਤੇ।
ਕਹਿੰਦੇ ਸਿਹਤ ਇੰਨੀ ਆ ਹੁਣ, ਕਿਉਂਕਿ ਇਹਦੇ ਦੋ ਵੱਛੀਆਂ, ਇੱਕ ਵੱਛੀ ਸੂਪੀ ਇਹਦੀ, ਇੱਕ ਅੱਧ ਗੱਭਣ ਹੋਈ ਵੀ ਆ। ਹਾਂ, ਤੇ ਮਗਰ ਦੋ ਵੱਛੀਆਂ ਦਾ ਇੱਕ ਦੋ ਚਾਰ ਮੱਝਾਂ
ਜਾਨੀ ਸਾਲ ਵੀ ਨਹੀਂ ਭੰਨਦੀ ਪਹਿਲੇ ਟੀਕੇ ਤੇ।
ਪਹਿਲੇ ਟੀਕੇ 'ਚ ਰਹਿੰਦੀ ਆ। ਹਾਂ
ਗਾਉਣੀ ਗਾਉਣਾ ਵੱਡੀ ਆ ਯਾਰ, ਮੇਨ ਗੱਲ ਛੋਟੀ ਨਹੀਂ।
ਯਾਰ, ਜਿੰਨੀ ਕਹੇ ਤੇ ਤਾਰੀਫ ਕਰ ਲਓ ਉਨੀ ਥੋੜੀ ਆ ਯਾਰ।
ਹੁਣ ਫਿਰ ਵਹਿੜਾਂ ਦਿਖਾ ਦਈਏ ਕਿ ਪਹਿਲਾਂ ਬੱਚੀਆਂ ਦਿਖਾ ਦਈਏ?
ਹਾਂ, ਵਿਖਾ ਲਾ, ਜਿਵੇਂ ਮਰਜ਼ੀ ਦਿਖਾ ਲਾ, ਆਪਾਂ ਸਾਰੇ ਵੇਖੀ
ਪਹਿਲਾਂ ਬੱਚੀਆਂ ਦਿਖਾ ਦੇ ਚੱਲ। ਇੱਕ ਤਾਂ ਜਰਸੀ ਆ, ਇੱਕ ਹੈਗਾ HF ਦਾ ਤੋਹਫਾ। HF ਦੀ ਮਾੜੀ ਮਾੜੀ ਸਿੰਗੀ ਆ।
ਯਾਰ। ਮੰਗੀ ਬਹੁਤ ਭਰਾਵਾਂ ਨੇ ਸੀ ਤਿੰਨ ਬੱਚੀਆਂ ਕੱਲੀਆਂ ਕੱਲੀਆਂ, ਐਵੇਂ ਤੈਨੂੰ ਮੈਂ ਕੱਲ ਆਪਣੀ ਵੀਡੀਓ ਚੱਲੀ ਆ, ਪਰ ਮੈਂ ਦਿੱਤੀਆਂ ਨਹੀਂ। ਆਪਾਂ ਕਿਹਾ ਸੀ ਨਾ ਵੀਡੀਓ ਤਿੰਨੇ ਇਕੱਠੀਆਂ ਦੇਣੀਆਂ। ਹੁਣ ਇੱਕ ਭਰਾ ਆਈ ਉਹ ਜਿਹਾ ਗਿਆ, ਧੱਕੇ ਨਾਲ ਹੀ ਲੈ ਗਿਆ ਬੱਛੀ ਇੱਕ, ਰੁਪਈਆ ਵੀ ਫੁੱਲ ਹੀ ਦੇ ਗਿਆ ਆਪਾਂ ਨੂੰ, ਐਵੇਂ ਤੈਨੂੰ ਕਹਿ ਦਈਏ ਜਿਹੜੀ ਦੇ ਸਿੰਗ ਲੱਗ ਗਏ।
ਸਿੰਗਲ। ਅੱਛਾ, ਆਪਾਂ ਕਿਹਾ ਸੀਗਾ ਵੀ ਤਿੰਨੇ ਦੇ ਦਾਂਗੇ ਇਕੱਠੀਆਂ, 45,000 ਦੀਆਂ ਕਿਹਾ ਸੀਗਾ।
ਹਾਂ ਹਾਂ, ਉਹ 23,000 ਦੀ ਕੱਲੂ ਹੀ ਲੈ ਗਿਆ।
ਅੱਛਾ, ਉਹ ਕੱਲੀ ਲੈ ਗਿਆ।
ਹਾਂ,
ਹੁਣ ਫਿਰ ਡਿਟੇਲ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸੀ ਸੀ, ਫੇਰ ਦੱਸ ਦਿੰਨੇ ਆ। ਝੋਲੀ ਚੈੱਕ ਕਰ ਲਓ, ਮਾੜਾ ਜਿਹਾ ਟੈਮਕਣਾ ਇਹਦੇ ਆ ਤੇ ਮਾੜਾ ਜਿਹਾ ਟੈਮਕਣਾ ਇਹਦੇ ਆ।
ਉਹ ਯਾਰ ਇਹਦਾ ਬਾਈ ਮਾਮੂਲੀ ਆ, ਕਿਉਂਕਿ ਇਹਨਾਂ ਦਾ ਮਾੜਾ ਮੋਟਾ ਆਈ ਜਾਂਦਾ।
ਆਈ ਇਹਦੇ ਦੁੱਧ ਵਾਲੇ ਨਗ ਤੇ ਹੀ ਆਉਣਾ ਵੀਰੇ।
ਹਾਂ, ਇਹਦੇ ਕਾ ਕੋਈ ਹੈਗਾ ਸੁਰਾਖ ਹੈ, ਜੇ ਸੁਰਾਖ ਹੁੰਦਾ ਆਪਾਂ ਦੱਸ ਦਿੰਦੇ।
ਠੀਕ ਆ।
ਹਾਂ।
ਅੱਜ ਫਿਰ ਉਹ ਤਾਂ ਚਲੋ ਲੈ ਗਿਆ, ਹੁਣ ਜੋੜੇ ਦਾ ਮੁੱਲ ਉਹ ਕਰਦੀ ਬਸ ਲੈਣ ਦੇਣ।
ਇਹ ਬਾਈ ਮੁੱਲ ਕਰਾਉਣ ਤਾਂ ਮੁੱਲ 30 ਰਹੂਗਾ ਇਹਨਾਂ ਦਾ।
ਦੇਣੀਆਂ ਕਿੰਨੇ ਦੀਆਂ?
ਜਦੋਂ ਘਾਟੇ ਪੈਂਦੇ ਉਦੋਂ ਵੀ ਆਪਾਂ ਨੂੰ ਹੀ ਪੈਂਦੇ।
ਇਹ ਤਾਂ ਗੱਲ ਹੈਗੀ।
ਸਹੀ ਹੈ ਨਾ? ਹੁਣ ਐ ਥੋੜਾ, ਹੁਣ ਕਈ ਭੈਣ ਭਰਾ ਕਹਿਣਗੇ ਤੂੰ ਦੂਜੇ ਦੇ ਇੰਨੇ ਵੱਟ ਲਏ। ਸਹੀ ਹੈ ਨਾ?
ਠੀਕ ਆ।
ਉਹਦਾ ਉਹ ਜਿੰਨੇ ਦੀ ਅਗਲੇ ਨੂੰ ਪੁੱਗੀ ਅਗਲਾ ਲੈ ਗਿਆ।
ਚਲੋ ਉਹ ਤਾਂ ਆਪਣੀ ਸਿਰ ਦਰਦੀ ਪੁੱਗੀ ਲੈ ਗਿਆ।
ਠੀਕ ਹੈ ਨਾ? ਇਹ ਬਾਈ ਜੋੜਾ ਆਪਾਂ ਮੰਨ ਕੇ ਚੱਲ ਦੇ ਦਾਂਗੇ 27,000 ਦਾ।
ਫੇਰ ਵੀ ਮਾਣ ਤਾਣ ਕਰ
ਕਰ ਦਾਂਗੇ ਮਾਣ ਤਾਣ ਜੇ ਜੋੜਾ ਇਕੱਠਾ ਲਊਗਾ ਤਾਂ।
ਜੋੜਾ 27,000 ਦਾ, ਕੱਲੀ ਕੱਲੀ 15 ਦੀ।
ਹਾਂ।
ਠੀਕ ਆ। ਤੇ ਆਹ ਜਾਨਵਰ ਕਿਵੇਂ ਲੈ ਜਾਂਦੇ?
ਇਹ ਫਸੇ ਹੋਣੇ ਲਿਆਉਣੇ ਪੈ ਗਏ ਭਰਾਵਾ।
ਇਹ ਤੂੰ ਤਾਂ ਲੈਂਦਾ ਨਹੀਂ ਹੁੰਦਾ।
ਮੈਂ ਕਿੱਥੇ ਲੈਣਾ ਉਹ ਜਿਹਾ ਕੰਮ ਯਾਰ, ਸ਼ਰਮ ਆਉਂਦੀ ਆਪ ਨੂੰ ਵੀਡੀਓ ਪਾਉਂਦਿਆਂ ਨੂੰ।
ਚਲੋ ਕੰਮ ਤਾਂ ਕੋਈ ਨਹੀਂ ਮਾੜਾ।
ਯਾਰ ਬੰਦੇ ਤੋਂ ਲੈਣਾ ਸੀ 17-18,000 ਰੁਪਈਆ।
ਜਿਹੜੇ ਤਾਂ ਬੰਦੇ ਇਹ ਕੰਮ ਕਰਦੇ ਆ ਉਹਨਾਂ ਦਾ ਬਣਿਆ ਸਰਕਲ। ਆਪਾਂ ਗਾਈਆਂ ਦੀ ਵੀਡੀਓ ਪਾਉਂਦੇ ਰਹਿੰਦੇ, ਆਪਾਂ ਇਹ ਜਾਨਵਰ ਲੈਂਦੇ ਨਹੀਂ।
ਉਹ ਯਾਰ ਬਾਈ ਤੁਹਾਨੂੰ ਦੱਸਦਾ ਗੱਲ। ਇਹ ਬੰਦੇ ਤੋਂ ਪੈਸੇ ਲੈਣੇ ਸੀ ਆਪਾਂ।
ਅੱਛਾ।
ਪੈਸੇ ਹੀ ਬਹੁਤ ਲੈਣੇ ਸੀ।
ਉਹਦੇ
ਪੈਸਿਆਂ ਵਾਲਾ ਜਵਾਬ ਹੀ ਸੀ, ਉਹ ਕਹਿੰਦਾ ਯਾਰ ਲਿਆਣੇ ਤਾਂ ਖੋਲ ਕੇ ਲੈ ਜਾ, ਨਹੀਂ ਮੇਰੇ ਤਾਂ ਮਰੇ ਵਾਲਾ ਕੰਮ ਹੀ ਸੀ।
ਨਹੀਂ ਤਾਂ ਦੁੱਧ ਵਰਗਾ ਜਵਾਬ।
ਉਹ ਮੈਂ ਕਿਹਾ ਚੱਲ ਜਿਹੜੇ ਖਰੇ ਹੁੰਦੇ ਉਨੇ ਹੀ ਕਰ ਲਗੇ।
ਅੱਛਾ, ਇਹ ਦੋਨੇ ਬੱਕਰੇ ਹੀ ਆ?
ਦੋਨੇ ਬੱਕਰੇ ਹੈ, ਬੀਟਲ ਆ ਪਿਓਰ ਵਧੀਆ
ਹੈ ਬੀਟਲ ਆ ਹਨਾ, ਇੱਕ ਦਾ ਰੰਗ ਦਾ ਹੀ ਫਰਕ ਆ ਬਸ ਥੋੜਾ ਜਿਹਾ।
ਹਾਂ, ਇਹ ਥੋੜਾ ਵੱਡਾ 7-8 ਮਹੀਨਿਆਂ ਦਾ, ਉਹ 6 ਮਹੀਨੇ ਦਾ, 5-6 ਮਹੀਨੇ।
ਜੋੜੇ ਦੀ ਡਿਮਾਂਡ?
ਡਿਮਾਂਡ ਯਾਰ ਨਹੀਂ, ਡਿਮਾਂਡ ਨਹੀਂ ਕਰਨੀ, 12 ਦੇ ਦੋਨੇ ਦੇ ਦਾਂਗੇ।
ਦੋਨੇ ਹੀ?
ਹਾਂ।
12 ਦੇ।
ਯਾਰ ਇੰਨੇ ਤਾਂ ਤੈਨੂੰ ਪਤਾ ਦੂਜੇ ਕੰਮ 'ਚ ਵੀ ਹੈਗੇ ਆ ਯਾਰ।
ਚਲੋ।
ਚਲ ਆਪਾਂ ਕਾਹਨੂੰ ਨਾਂ ਲੈਣਾ ਵਿਚਾਰੇ ਹਨਾ।
ਹੂੰ ਹੂੰ ਕੋਈ ਪਾਲ ਲੂਗਾ।
ਪਾਲ ਲੂਗਾ ਕੋਈ ਭਰਾ, ਔਰਲੇ ਦੀ ਨਸਲ ਬਹੁਤ ਆ ਬੀਟਲ ਦੀ।
ਹੁਣ ਕਿਹੜਾ ਨਗ ਦਿਖਾਗੇ? ਆਹ ਕਾਲੀ ਵਹਿੜੀ ਦਿਖਾ ਦੇ। ਸੂਆ
ਇਹ ਬਾਈ 40 ਦਿਨ ਦੀ ਸੂਈ ਹੈ ਸਿਰਫ ਹੀ।
ਗਾਰੰਟੀ ਵਾਲਾ ਕੰਮ?
ਗਾਰੰਟੀ, ਘਰੇ ਵੀ ਭੇਜ ਦੂੰਗਾ।
ਡਾਕਟਰ ਲਿਆ ਕੇ ਚੈੱਕ ਕਰਾ ਲੇ।
ਕਰਾ ਸਕਦਾ, ਹੀਟ 'ਚ ਵੀ, ਹੀਟ ਵੀ ਨਹੀਂ ਵਹਿੜ ਨੇ ਕੱਢੀ ਅਜੇ।
ਪਹਿਲੇ ਜਾਣੀ ਹਜੇ ਤਾਂ ਅੰਦਰੋਂ ਹੀ ਨਹੀਂ ਸੈੱਟ ਹੋਈ ਹੋਣੀ ਇਹ।
ਹਾਂ।
ਠੀਕ ਆ। ਬੱਚਾ ਇਹਦਾ?
ਬੱਚਾ ਸੀ ਬਾਈ, ਤੈਨੂੰ ਪਤਾ ਬੱਚਾ ਕੌਣ ਬਚਾਉਂਦਾ?
ਕੋਈ ਨਹੀਂ ਬਚਾਉਂਦਾ, 5-10 ਦਿਨ ਦੀ।
ਜੇ ਮਾਸੀ ਭਾਣਜਾ ਬਣਾਉਣਾ ਹੁੰਦਾ ਮਿੰਟ 'ਚ ਬਣਾ ਦਿੰਦਾ, ਪਰ ਇਹ ਕੰਮ ਆਪਾਂ ਕਰਨਾ ਨਹੀਂ।
ਉਹ ਤਾਂ ਲੋੜ ਨਹੀਂ ਆਪਾਂ।
ਹਾਂ, ਇਹਨੇ ਕਾ ਕਹਿਣਾ ਸੀ ਮੇਰਾ ਇਹ, ਮੇਰਾ ਨਹੀਂ ਹੈਗਾ।
ਇਹਨੇ ਕਿਹੜਾ
ਲਿਆ ਕੇ ਮਗਰੀ ਬੰਨ ਦੇਣਾ ਸੀ। ਬੱਚੇ ਬਥੇਰੇ ਬਥੇਰੇ ਫੋਨ ਲਾਉਂਦੇ ਬਈ ਸਾਡਾ ਬੱਚਾ
ਅਗਲਾ ਕਹਿ ਦਿੰਦਾ ਯਾਰ ਬਈ ਛੱਡਦੇ ਨਹੀਂ ਥੱਲੇ।
ਹਾਂ, ਕਹਿ ਹੀ ਦੇਣਾ ਸੀ, ਪਰ ਇਹ ਗਲਤ ਕੰਮ ਨਹੀਂ ਕਰਨਾ, ਮਹਾਰਾਜ ਨੂੰ ਜਾਨ ਦੇਣੀ ਆ। ਜਿਹੜੀ ਗੱਲ ਆ ਉਹੀ ਕਵਾਂਗੇ, ਹੈਗਾ ਤਾਂ ਹੈਗਾ ਆਖਾਂਗੇ। ਕਈ ਵਾਰ ਸੂੰਦਕਾਂ ਦੇ ਮਰ ਵੀ ਜਾਂਦੇ, ਮਰੇ ਪਈ ਵੀਡੀਓ ਚ ਵਿਖਾ ਦਿੰਦੇ ਆਪਾਂ।
ਹਾਂ,
ਬਈ ਮਰ ਗਿਆ ਬਈ, ਆ ਪਿਆ ਗਾਂ ਨੇ ਮੂਹਰੇ ਚੱਟੀ।
ਸਹੀ ਗੱਲ।
ਇਹ ਕੰਮ ਨਹੀਂ ਕਰਨਾ।
ਦੁੱਧ ਕਿੰਨਾ?
ਦੁੱਧ ਬਈ 18 ਲੀਟਰ ਚੋ ਕੇ ਲਿਆਇਆ। ਕੋਈ ਵੀ ਭੈਣ ਭਰਾ ਲੈਂਦਾ 16 ਕਿਲੋ ਮੰਨ ਕੇ ਮੇਰੇ ਨਾਲ ਸੌਦਾ ਕਰੇ।
16?
ਕਿਉਂਕਿ ਰਾਤ ਹੀ ਥੋੜਾ ਘਰ ਦਾ ਕਰੀ ਜਾਂਦੀ, ਥੋੜੇ ਪੱਠੇ ਨਹੀਂ ਵੈੜ ਨਹੀਂ ਚੱਕੇ। ਘਰ ਦੀ ਵੱਛੀ ਸੀ।
ਉੱਪਰ ਆ ਜਾ ਕਰਕੇ।
ਦੂਜਾ ਸੂਆ ਵੈੜ ਆ ਘਰ ਦੀ।
ਵੱਡੀ ਆ ਪੂਰੀ।
ਤੂੰ ਬਾਡੀ ਢਾਂਚਾ ਤੇ ਵੇਖ ਵੱਛੀ ਦਾ। ਬਾਕੀ ਟਾਈਮ ਚੈੱਕ ਕਰਾ ਦੇ ਨੂੰ, ਭੈਣ ਭਰਾ ਕਹਿਣਗੇ ਕੋਈ ਲੇਵਾ ਥੋੜਾ ਵਿਖਾਉਂਦੀ ਹੈ, ਲੇਵਾ ਬਾਈ ਜਮਾਂ ਝਾੜਦੀ, ਨਿੰਬੂ ਨੂੰ ਚੜ ਜਾਂਦੀ ਚੁਆਈ ਕਰਨ ਲੱਗ।
9:58, 10 ਵਜੇ ਵੀਡੀਓ ਬਣਾ ਰਹੇ ਆ ਆਪਾਂ।
ਹਾਂ।
ਤੋਰ ਦੀ ਵੀਰੇ, 10 ਵਜੇ ਵੀਡੀਓ ਕਵਰ ਕਰ ਰਹੇ।
ਫੁੱਲ ਵੱਡੀ ਆ ਵੀਰੇ, ਫਾਰਮ ਜਿੱਡੀ ਆਪਣੀ 6 ਮਹੀਨੇ ਵਾਲੀ ਗੱਭਣ ਵੈੜ ਸੀਗੀ।
ਹਾਂ, ਠੀਕ ਆ।
ਓਡੀ ਆ।
ਵੱਡੀ ਵੈੜ ਆ, ਕੋਈ ਛੋਟੀ ਨਹੀਂ, ਚਵਾਈ ਹੋਈ ਵੀ ਆ ਵੀਰੇ ਮਾਰਨਿੰਗ ਦੀ।
ਆ ਜਾ ਪੁੱਤਰ।
ਜੱਜਮੈਂਟ ਉਹ ਹਿਸਾਬ
ਨਾਲ ਨਿੰਬੂ ਨਿਚੋੜੀ ਵੀ ਉਹ ਕੰਮ ਨਹੀਂ ਹੈਗਾ।
ਠੀਕ ਆ।
ਆਪ ਤੇ ਜਿਹੜੇ ਭੈਣ ਭਰਾ ਲੈਂਦਾ ਨਾ, ਮੇਰੇ ਘਰੇ ਭਰੇ ਵਾਲਾ ਚਾਰ ਡੰਗ ਚਵਾਈ ਕਰ ਲਵੇ।
ਹੁਣ 14 ਕਿਲੋ ਦੀ ਗਾਰੰਟੀ ਆ?
ਨਹੀਂ, 16 ਕਿਲੋ ਬਾਈ ਮਿਣ ਕੇ ਦਊਂਗਾ।
16 ਕਿਲੋ ਮਿਣ ਕੇ ਦੇ ਦਾਂਗੇ।
ਹਾਂ।
ਦੋ ਟਾਈਮ, ਚਾਰ ਟਾਈਮ। ਦੁੱਧ ਹੀ ਬਹੁਤ ਆ ਇਹਦੇ ਥੱਲੇ ਤਾਂ ਯਾਰ।
ਬਾਈ ਦੁੱਧ ਤੈਨੂੰ ਦੱਸਦਾ ਗੱਲ, ਜਿਆਦੇ ਮਾਲ ਚੋਂ ਆਈ ਹੈ ਵੈੜ।
ਦੁੱਧ ਹਜੇ ਵੀ ਵਾਧੂ।
ਦੁੱਧ 20 ਕਿਲੋ ਹੀ ਚੋ ਦੂੰਗਾ 4 ਦਿਨ ਸਾਂਭ ਕੇ।
ਇਹ ਤਾਂ ਗੱਲ ਹੈਗੀ।
ਹਜੇ ਵੈੜ ਨੇ ਜੀ ਨਹੀਂ ਲਾਇਆ, ਕਿਉਂਕਿ ਉਹਨਾਂ ਦੀ ਜੰਮਪਲ ਘਰ ਦੀ ਵੱਛੀ ਸੀਗੀ।
ਲੈ ਠੀਕ ਆ।
ਆ ਜਾ ਪੁੱਤ।
ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂ ਕਿਤੇ ਭੋਰਾ ਵੀ ਨਹੀਂ ਜੀ। ਰੰਗ ਪ੍ਰਿੰਟ ਵੀ ਪੂਰਾ ਚੰਗਾ, ਗੁਲਾਬੀ ਥਣ, ਕੱਟ ਵਾਲਾ ਹਵਾਨਾ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਰੱਸੇ ਵਰਗੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੀ ਡਿਮਾਂਡ ਜਾਇਜ਼ ਜੀ?
ਬਰਾੜਾ ਮੁੱਲ ਕਰਾਉਣ ਦਾ ਮੁੱਲ 60 ਆ। ਜਿਹੜਾ ਲੈਣਾ 55 ਚ ਛੋੜ ਕਰੂੰਗਾ।
55,000।
500 ਰੁਪਇਆ ਛੋੜ ਕਰੂੰਗਾ 55 ਚ।
ਠੀਕ ਆ ਵੀਰੇ।
ਹਾਂ।
ਤੇ ਇੱਕ ਜਰਸੀ ਦਾ ਤੋਹਫਾ ਲਈ ਫਿਰਦਾ, ਸੂਆ ਕਿੰਨਵਾਂ ਇਹਦਾ?
ਇਹ ਓਰੀਜਨਲ ਦੂਜਾ ਸੂਆ ਸੂੰਦੀ ਹੈ।
ਓਰੀਜਨਲ ਦੂਜਾ ਸੂਆ, ਕੋਈ ਉਹ ਛੋਟੀ ਜੀ ਮੰਨ ਕੇ ਨਾ ਆਵੇ ਹੈ।
ਨਹੀਂ ਬਾਈ, ਫੁੱਲ 4.5 ਫੁੱਟ ਕੱਦ ਆ ਵੱਛੀ ਦਾ। ਹਾਂ, ਠੰਡੀ ਬਥੇਰੀ ਆ। ਆ ਸਾਰੇ ਵਾਲ ਢਿੱਲਾਂ ਕੱਢ ਕੇ ਸੂਣਾ ਵੱਛੀ ਨੇ।
ਕਿੰਨਾ ਦੁੱਧ ਦਿੱਤਾ ਪਿਛਲੇ ਸੂਏ?
16 ਲੀਟਰ ਦੱਸਿਆ ਬਾਈ ਮਾਲਕਾਂ ਨੇ। ਕੋਈ 8 ਕਿਲੋ ਟਾਈਮ ਦਾ ਚਵਾਇਆ ਨੇ ਮੱਝ ਵਰਗਾ।
ਠੀਕ ਆ।
ਹਾਂ।
ਤੋਰ ਦੀ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਇੱਕ ਹਫ਼ਤੇ 'ਚ ਬੱਚਾ ਦੇ ਦੂਗੀ ਬਾਈ ਹੁਣ।
ਇੱਕ ਹਫ਼ਤਾ ਜੀ। ਠੀਕ ਆ।
ਆ ਜਾ ਪੁੱਤ, ਹੋ ਜਾ ਸਾਈਡ ਨੂੰ।
ਇੱਕ ਹਫ਼ਤੇ 'ਚ ਬਾਈ ਦੱਸਦਾ ਕਿ ਸੂ ਪੂਗੀ। ਚੰਗੀ ਆ, ਟੌਪ ਬਰੀਡ ਜਰਸੀ ਆਪਾਂ ਕਹਿ ਸਕਦੇ ਹੋ। ਫੁੱਲ ਹੀ ਚਮਕ ਦਮਕ ਵਾਲੀ ਆ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋਟ ਛਾਂ ਕੇ ਦੇ ਭੋਰਾ ਵੀ ਨਹੀਂ ਜੀ। ਬਾਕੀ ਚੈੱਕ ਕਰ ਲਓ ਵੀਰੇ, ਫੁੱਲ
ਪਿਓਰ ਜਰਸੀ ਆ ਬਾਈ। ਕੁਆਲਿਟੀ ਚੈੱਕ ਕਰ ਬੱਚੇ ਦੀ।
ਸਹੀ ਗੱਲ ਆ ਜੀ।
ਬੂਥੀ ਬੂਥੀ ਬਹੁਤ ਸੋਹਣੀ ਆ ਬੱਚੀ ਦੀ।
ਠੀਕ ਹੈ ਵੀਰੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਨੇੜੇ ਤੋਂ ਦੇਖ ਲਓ ਜੀ। ਬਾਕੀ ਯਾਰ ਫਿਟਨੈਸ ਵਾਲਾ ਹਵਾਨਾ, ਦਿਨ ਹੀ ਲੈਂਦੀ ਆ। ਜੇ ਜਮਾ ਤਿਆਰ ਦੀ ਵੀਡੀਓ ਬਣਾਉਂਦੇ ਤਾਂ ਗੱਲਬਾਤ ਹੀ ਇਹਦੀ ਹੋਰ ਹੋਣੀ ਸੀਗੀ ਵੀਰੇ। ਜਿਹੜੇ ਜਰਸੀ ਦਾ ਸ਼ੌਂਕ ਰੱਖਦੇ ਆ, ਜਰਸੀ ਬਰੀਡ ਦਾ, ਤੇ ਜਰਸੀ ਦਾ ਤੋਹਫਾ ਹੀ ਮੰਨ ਸਕਦੇ ਆ ਆਪਾਂ ਇਹਦਾ। ਇਹਦੀ ਜਾਇਜ਼ ਡਿਮਾਂਡ?
ਬਰਾੜਾ ਜਿਹਦੇ ਦੇ ਨੇ ਬੱਚਾ ਵੈੜ ਨੇ, ਉਹਦੇ ਦਾ 65,000 ਚ 100 ਨਹੀਂ ਘਟਦੀ। ਅੱਜ ਵੈੜ ਗੱਭਣ ਗੱਭਣ ਆਪਾਂ 55 ਦੀ ਦੇ ਦਾਂਗੇ।
55 ਦੀ ਦੇ ਦਾਂਗੇ।
ਹਾਂ।
ਠੀਕ
ਕੋਈ ਨਾ, ਵਿੱਚੋਂ ਛੋੜ ਕਰ ਦੂੰਗਾ 500 ਰੁਪਏ।
ਠੀਕ ਆ। ਅੱਜ ਗੱਭਣ ਗੱਭਣ ਬਾਈ ਕਹਿੰਦਾ 55,000 ਦੀ ਦੇ ਦਾਂਗੇ, ਵਿੱਚੋਂ ਛੋੜ। 8 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਬਈ ਮਾਲਕ ਨੇ ਤੀਜਾ ਸੂਆ ਕਹਿ ਕੇ ਦਿੱਤੀ ਆਪਾਂ ਨੂੰ।
ਤੀਜਾ ਜੀ।
ਹਾਂਜੀ।
ਠੀਕ ਹੈ ਵੀਰੇ, ਤੇ ਕਿੰਨੇ ਸਮੇਂ ਦੀ ਗੱਭਣ ਆ ਜੀ?
ਉਹਦੇ ਬਾਈ ਆਪਾਂ ਧਾਰਾਂ ਮਾਰ ਕੇ ਲਿਆਈ, ਪਿਛਲੀ ਵੀਡੀਓ ਪਾਈ ਆ ਇਹਦੀ ਆਪਾਂ। ਠੀਕ ਹੈ ਨਾ?
ਠੀਕ ਹੈ।
ਕਿਉਂਕਿ ਉਹਦੇ ਧਾਰਾਂ ਮਾਰ ਕੇ ਲਿਆਂਦੀ ਸੀ, ਦੁੱਧ ਦਾ ਨਹੀਂ ਪਤਾ ਸੀਗਾ ਵੀ ਕਿੰਨਾ ਦਊਗੀ। ਦੁੱਧ ਬਾਈ ਦੋਨਾਂ ਟਾਈਮਾਂ ਦਾ 2.5 ਕਿਲੋ ਹੀ ਹੈ।
2.5 ਕਿਲੋ ਡੰਗ ਦਾ, ਦੋਨਾਂ ਟਾਈਮਾਂ ਦਾ 5 ਕਿਲੋ।
ਦੋਨਾਂ ਟਾਈਮਾਂ ਦਾ 5 ਕਿਲੋ। ਠੀਕ ਆ।
ਇਹ ਮੰਨ ਕੇ ਚੱਲ 6.5 ਦੇ ਆਸੇ ਪਾਸੇ ਗੱਭਣ ਆ ਬਾਈ, ਚੈੱਕ ਕਰਾ ਲਈ ਆਪਾਂ।
ਥਣਾਂ ਦੀ ਗਾਰੰਟੀ ਆ?
ਹਾਂ, ਥਣਾਂ ਦੀ ਗਾਰੰਟੀ ਆ।
ਠੀਕ ਹੈ ਵੀਰੇ। ਥਣ ਸੋਹਣਾ ਮੁੱਠੀ ਵਾਲਾ, ਕੱਲਾ ਕੱਲਾ।
ਕਿਉਂਕਿ ਬਾਈ ਅਸਲ ਚ ਹੁਣ ਮਹੀਨੇ ਰਹਿ ਗਏ ਤੇ 2.5 ਸੂਣ ਦੇ। ਅਸਲ ਚ ਹੁਣ ਸੇਵਾ ਹੋ ਜੇ, ਵਹਿੜ ਵੱਡੀ ਫਾਰਮ ਦੀ ਹੈ, ਤੈਨੂੰ ਪਤਾ।
ਫੇਰ ਹੀ ਫਾਇਦਾ।
ਹਾਂ।
ਬਾਕੀ ਚੰਗੀ ਆ, ਰੰਗ ਪ੍ਰਿੰਟ ਵਾਲੀ ਆ, ਵਜਨ ਵਜੂਦ ਵਾਲੀ ਆ, ਕੱਦ ਕਾਠ ਵਾਲੀ।
ਫੁੱਲ ਵੱਡੀ ਵੈੜ ਆ ਯਾਰ, ਜਿਹਨੇ ਸਾਂਭਣੀ ਆ ਬਾਈ। ਲੋਕ ਨੇ ਜਿਹੜੀਆਂ ਵੱਛੀਆਂ ਪਾਲਦੇ ਆ, ਇਹਦੇ ਨਿੱਤ ਦਿਨ ਘਟਦੇ।
ਸਹੀ ਗੱਲ। ਇਹਦਾ ਤਾਂ ਨਿੱਤ ਦਿਨ ਘਟ।
ਠੀਕ ਆ ਨਾ, ਇਹਦੀ ਨਿੱਤ ਦਿਹਾੜੀ ਪਾਊਗੀ ਤਾਂ 1000 2000।
ਇਹ ਤਾਂ ਗੱਲ।
ਜਿਹਨੇ ਸਾਂਭ ਲਈ।
ਜਿਹਨੇ ਸਾਂਭ ਲਈ।
ਦੁੱਗਣੇ ਰੁਪਈਏ ਘਟ ਜਾਣੇ ਆ ਜਿੰਨੇ ਦੀ ਆਪਾਂ ਅੱਜ ਦੇ ਦੇਣੀ ਆ।
ਠੀਕ, ਕਿੰਨੇ ਦੀ ਦੇ ਦੇਣੀ ਆ?
ਇਹ ਅੱਜ 43 ਦੀ ਵੈੜ ਦੇ ਦਾਂਗੇ।
ਹੋ ਜੂ ਮਾਣ ਤਾਣ?
ਕਰ ਦੂੰ, 500 ਛੋੜ ਵੀ ਕਰ ਦੂੰ।
ਠੀਕ ਆ, 43,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, 500 ਰੁਪਿਆ ਉਹਦੇ ਚ ਛੋਟ ਵੀ ਹੋ।
ਕਿਉਂਕਿ ਬਈ ਹੁਣ ਦੁੱਧ ਜਿਹਨੇ ਦੁੱਧ ਚੋਣਾ ਉਹਦੇ ਲਈ ਨਹੀਂ ਹੈਗੀ ਚੰਗੀ। ਕਿਉਂਕਿ ਫਿਰ ਇਹਨੇ ਗਾਂਹ ਨਹੀਂ ਕੁਛ ਦੇਣਾ।
ਗਾਂਹ ਨਹੀਂ।
ਅਸਲ 'ਚ ਹੁਣ ਇਹਨੂੰ ਰੈਸਟ ਮਿਲ ਜਾਊ, ਚੰਗੀ ਗੱਲ ਆ।
ਰੈਸਟ ਮਿਲ ਜੇ ਫੇਰ ਹੀ ਫਾਇਦਾ।
ਹਾਂ।
ਠੀਕ ਹੈ ਜੀ, ਧੰਨਵਾਦ ਜੀ।